ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਇੰਡੋਨੇਸ਼ੀਆ ਵਿੱਚ ਚੌਦਾਂ ਦਿਨਾਂ ਦੇ ਵਿੱਚ ਛੇਵੀਂ ਵਾਰ ਫਟਿਆ ਜਵਾਲਾਮੁਖੀ ਵਿਸਫੋਟ ਦੇ ਬਾਅਦ ਸੁਨਾਮੀ ਦੀ ਜਾਰੀ ਕੀਤੀ ਗਈ ਪੇਸ਼ਨਗੋਈ। ਡਿਜ਼ਾਸਟਰ ਮੈਨੇਜਮੈਂਟ ਦੇ ਅਧਿਕਾਰੀਆਂ ਨੇ ਅਗਲੇ ਆਦੇਸ਼ ਤੱਕ ਏਅਰਪੋਰਟ ਬੰਦ ਰੱਖਣ ਦੇ ਦਿੱਤੇ ਸਖਤ ਨਿਰਦੇਸ਼। ਉੱਥੇ ਇਸ ਘਟਨਾ ਦੇ ਬਾਅਦ ਆਸ-ਪਾਸ ਦੇ ਖੇਤਰ ਵਿੱਚ ਰਹਿ ਰਹੇ ਗਿਆਰਾਂ ਹਜ਼ਾਰ ਲੋਕਾਂ ਨੂੰ ਸੁਰੱਖਿਅਤ ਸਥਾਨ ਤੇ ਭੇਜਿਆ ਗਿਆ। ਨਾਲ ਹੀ ਪੰਜ ਕਿਲੋਮੀਟਰ ਦੀ ਦੂਰੀ ਤੱਕ ਕਿਸੇ ਨੂੰ ਵੀ ਜਾਣ ਦੀ ਨਹੀਂ ਦਿੱਤੀ ਜਾ ਰਹੀ ਇਜਾਜ਼ਤ। supreme court ਵਿੱਚ ਕੋਰੋਨਾ ਵੈਕਸੀਨ covishield ਦੀ ਜਾਂਚ ਦੇ ਲਈ ਦਾਇਰ ਕੀਤੀ ਗਈ ਯਾਚਿਕਾ। ਇਸ ਵਿੱਚ ਕਿਹਾ ਗਿਆ ਕਿ covishield ਦੇ ਸਾਈਡ ਇਫੈਕਟਸ ਦੀ ਜਾਂਚ ਕਰਨ ਦੇ ਲਈ ਐਕਸਪਰਟ ਪੈਨਲ ਬਣਾਉਣ ਦੇ ਦਿੱਤੇ ਜਾਣ ਨਿਰਦੇਸ਼। ਯਾਚਿਕਾ ਐਡਵੋਕੇਟ ਵਿਸ਼ਾਲ ਤਿਵਾਰੀ ਨੇ ਲਗਾਈ ਹੈ। ਉਹਨਾਂ ਨੇ ਕਿਹਾ ਕਿ ਵੈਕਸੀਨ ਲਗਾਉਣ ਦੇ ਬਾਅਦ ਕਿਸੇ ਨੂੰ ਨੁਕਸਾਨ ਪਹੁੰਚਦਾ ਹੈ ਤਾਂ ਉਹਨਾਂ ਨੂੰ ਹਰਜਾਨਾ ਦੇਣ ਦਾ ਬਣਾਇਆ ਜਾਵੇ ਸਿਸਟਮ। ਦੇਸ਼ ਵਿੱਚ ਤੇਜ਼ੀ ਦੇ ਨਾਲ ਵਧਣ ਲੱਗਿਆ ਗਰਮੀ ਦਾ ਅਸਰ। ਮੌਸਮ ਵਿਭਾਗ ਨੇ ਪੱਛਮੀ ਬੰਗਾਲ, ਓਡੀਸ਼ਾ, ਬਿਹਾਰ, ਝਾਰਖੰਡ, ਗੁਜਰਾਤ ਅਤੇ ਓਡੀਸ਼ਾ ਵਿੱਚ ਦੋ ਦਿਨ ਦੇ ਲਈ ਹੀਟਵੇਵ ਦਾ ਅਲਰਟ ਕੀਤਾ ਜਾਰੀ। ਉੱਥੇ ਤੇਲੰਗਾਨਾ, ਕਰਨਾਟਕ, ਆਂਧਰਾ ਪ੍ਰਦੇਸ਼, ਮਹਾਰਾਸ਼ਟਰ ਅਤੇ ਤਮਿਲਨਾਡੂ ਦੇ ਵਿੱਚ ਲੋ ਚੱਲਣ ਦੀ ਜਤਾਈ ਸੰਭਾਵਨਾ। ਮੀਡੀਆ ਰਿਪੋਰਟਸ ਦੇ ਮੁਤਾਬਿਕ ਕੇਰਲ ਦੇ ਵਿੱਚ ਤੇਜ਼ ਗਰਮੀ ਅਤੇ ਹੀਟ ਸਟ੍ਰੋਕ ਦੇ ਕਾਰਨ ਚਾਰ ਲੋਕਾਂ ਦੀ ਹੋ ਚੁੱਕੀ ਹੈ ਮੌਤ। ਕੇਰਲ ਦੀ ਹੈਲਥ ਮਿਨਿਸਟਰ ਨੇ ਸਥਿਤੀ ਨੂੰ ਲੈ ਕੇ ਬੁਲਾਈ ਬੈਠਕ। delhi ਐਨਸੀਆਰ ਦੇ ਸੌ ਦੇ ਕਰੀਬ ਸਕੂਲਾਂ ਵਿੱਚ ਮਚੀ ਅਫਰਾ ਤਫਰੀ। ਇਹਨਾਂ ਸਕੂਲਾਂ ਵਿੱਚ ਬੰਬ ਹੋਣ ਦੀ ਮਿਲੀ ਸੀ ਸੂਚਨਾ। ਬੰਬ ਦੀ ਸੂਚਨਾ ਮਿਲਣ ਦੇ ਬਾਅਦ ਪ੍ਰਸ਼ਾਸਨ ਨੇ ਗੁਰੂਗ੍ਰਾਮ ਦੇ ਵਿੱਚ ਕਈ ਸਕੂਲਾਂ ਦੀ ਕਰਵਾਈ ਜਾਂਚ। ਹਾਲਾਂਕਿ ਅਜੇ ਤੱਕ ਕਿਸੇ ਪ੍ਰਕਾਰ ਦੀ ਕੋਈ ਸੰਦਿਗਧ ਵਸਤੂ ਪੁਲਿਸ ਨੂੰ ਨਹੀਂ ਹੋਈ ਬਰਾਮਦ। ਦੱਸ ਦਈਏ ਕਿ ਈਮੇਲ ਦੇ ਜ਼ਰੀਏ ਪ੍ਰਾਪਤ ਹੋਈ ਸੀ ਬੰਬ ਦੀ ਸੂਚਨਾ। ਗੁਰੂਗ੍ਰਾਮ ਪੁਲਿਸ ਨੇ ਬਰੀਕੀ ਦੇ ਨਾਲ ਕੀਤੀ ਜਾਂਚ ਸ਼ੁਰੂ। ਹਰਿਆਣਾ ਦੇ karnal ਤੋਂ congress ਉਮੀਦਵਾਰ ਦਿਵਿਆਂਸ਼ੂ ਬੁੱਧੀਰਾਜਾ ਨੇ ਭਰਿਆ ਨਾਮਜ਼ਦਗੀ ਪੱਤਰ। congress ਦੇ ਸੂਬਾ ਸਕੱਤਰ ਉਦੈ ਭਾਨ ਅਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਮੌਕੇ ਤੇ ਰਹੇ ਮੌਜੂਦ। ਨਾਮਜ਼ਦਗੀ ਤੋਂ ਪਹਿਲਾਂ ਹਜ਼ਾਰਾਂ ਦੀ ਗਿਣਤੀ ਵਿੱਚ congress ਕਾਰਕੁਨਾਂ ਨੇ karnal ਦੇ ਹੁੱਡਾ ਗਰਾਊਂਡ ਵਿੱਚ ਇਕੱਤਰ ਹੋਏ, ਜਿੱਥੇ ਦਿਵਿਆਂਸ਼ੂ ਨੇ ਬਜ਼ੁਰਗਾਂ ਦਾ ਆਸ਼ੀਰਵਾਦ ਲਿਆ ਅਤੇ ਨਾਮਜ਼ਦਗੀ ਦੇ ਲਈ ਮਿੰਨੀ ਸਕੱਤਰ ਪਹੁੰਚੇ। ਹਰਿਆਣਾ ਵਿੱਚ ਲੋਕ ਸਭਾ ਚੋਣਾਂ ਦੇ ਲਈ ਨਾਮਜ਼ਦਗੀ ਦਾ ਅੱਜ ਤੀਜਾ ਦਿਨ। ਹਿਸਾਰ ਵਿੱਚ ਭਾਜਪਾ ਕੈਂਡੀਡੇਟ ranjit chautala ਦਾ ਨਾਮਜ਼ਦਗੀ ਦੇ ਦਰਮਿਆਨ ਕਿਸਾਨਾਂ ਨੇ ਕੀਤਾ ਤਿੱਖਾ ਵਿਰੋਧ। ਕਿਸਾਨਾਂ ਨੇ ਕਾਲੇ ਝੰਡੇ ਦਿਖਾਉਂਦੇ ਹੋਏ ਕੀਤੀ ਨਾਅਰੇਬਾਜ਼ੀ। ਉੱਥੇ karnal ਵਿੱਚ ਵੀ ਸਾਬਕਾ ਮੁੱਖ ਮੰਤਰੀ manohar lal khattar ਨੂੰ ਵੀ ਕਿਸਾਨਾਂ ਦਾ ਝੱਲਣਾ ਪਿਆ ਵਿਰੋਧ। ਰੋਹਤਕ ਦੇ ਸਾਂਪਲਾ ਸਥਿਤ ਵਾਰਡ ਨੰਬਰ ਪੰਜ ਦੇ ਇੱਕ ਘਰ ਵਿੱਚ ਲੱਗੀ ਭਿਆਨਕ ਅੱਗ, ਜਿਸ ਕਾਰਨ ਘਰ ਵਿੱਚ ਸੋਇਆ ਪੂਰਾ ਪਰਿਵਾਰ ਝੁਲਸ ਗਿਆ। ਪਰਿਵਾਰ ਵਾਲੇ ਰਾਤ ਨੂੰ ਮੱਛਰ ਭਜਾਉਣ ਦੀ ਅਗਰਬੱਤੀ ਲਗਾ ਕੇ ਸੋਏ ਸਨ। ਉੱਥੇ ਅੱਧੀ ਰਾਤ ਅਚਾਨਕ ਅੱਗ ਲੱਗ ਗਈ। ਸਾਰੇ ਜ਼ਖਮੀਆਂ ਨੂੰ ਉਪਚਾਰ ਦੇ ਲਈ ਰੋਹਤਕ ਪੀਜੀਆਈ ਵਿੱਚ ਭਰਤੀ ਕਰਵਾਇਆ ਗਿਆ। ਦੂਜੇ ਪਾਸੇ ਅੱਗ ਲੱਗਣ ਦੇ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਹੋਇਆ ਸੁਆਹ।
ਹਰਿਆਣਾ ਦੇ karnal ਦੇ ਸੈਕਟਰ ਤੇਰਾਂ ਚੌਦਾਂ ਵਿੱਚ ਬਾਈਕ ਸਵਾਰ ਦੋ ਬਦਮਾਸ਼ਾਂ ਨੇ ਬੁਲੇਟ ਬਾਈਕ ਸਵਾਰ ਨੌਜਵਾਨ ਤੇ ਵਰਸਾਈਆਂ ਤਾਬੜਤੋੜ ਗੋਲੀਆਂ। ਗੋਲੀਆਂ ਲੱਗਣ ਦੇ ਬਾਅਦ ਨੌਜਵਾਨ ਦੀ ਹਾਲਤ ਗੰਭੀਰ। ਪੀੜਤ ਦੇ ਪਰਿਵਾਰਾਂ ਨੇ ਦੱਸਿਆ ਕਿ ਇੱਕ ਮਹੀਨੇ ਪਹਿਲਾਂ ਹੀ ਯੁਵਕ ਨੂੰ ਦਲੇਰ ਕੇਟੀਆ ਗੈਂਗ ਨੇ ਲੋਕਾਂ ਨੇ ਫੋਨ ਕਰਕੇ ਦਿੱਤੀ ਸੀ ਜਾਨ ਤੋਂ ਮਾਰਨ ਦੀ ਧਮਕੀ। ਪੀੜਤ ਨੌਜਵਾਨ ਨੂੰ ਛੇ ਗੋਲੀਆਂ ਲੱਗੀਆਂ ਹਨ। ਪੀੜਤ ਨੌਜਵਾਨ ਦੀ ਪਹਿਚਾਣ ਕਾਲਰਮ ਗਾਂਵ ਦੇ ਪਿੰਡ ਪੁੱਤਰ ਰਾਕੇਸ਼ ਕੁਮਾਰ ਦੇ ਰੂਪ ਵਿੱਚ ਹੋਈ। ਪੰਜਾਬੀ ਸਿੰਗਰ sidhu moosewala ਕਤਲकांड ਦੇ ਮੁੱਖ ਆਰੋਪੀ gangster Goldy Brar ਦੀ ਅਮਰੀਕਾ ਵਿੱਚ ਮੌਤ ਦਾ ਦਾਅਵਾ। ਇੱਕ ਅਮਰੀਕੀ ਨਿਊਜ਼ ਚੈਨਲ ਨੇ ਦਾਅਵਾ ਕੀਤਾ ਹੈ ਕਿ ਅਮਰੀਕਾ ਵਿੱਚ ਗੋਲਡੀ ਬਰਾੜ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ। ਗੋਲਡੀ ਬਰਾੜ ਆਪਣੇ ਇੱਕ ਸਾਥੀ ਦੇ ਨਾਲ ਘਰ ਤੋਂ ਬਾਹਰ ਗਲੀ ਵਿੱਚ ਖੜਾ ਸੀ। ਇਸੇ ਦਰਮਿਆਨ ਕੁਝ ਬਦਮਾਸ਼ ਆਏ ਅਤੇ ਗੋਲੀਆਂ ਮਾਰ ਕੇ ਫਰਾਰ ਹੋ ਗਏ। ਫਿਲਹਾਲ ਲਾਰੈਂਸ ਜਾਂ ਕਿਸੇ ਵੀ ਗੈਂਗਸਟਰ ਦੀ ਇਸ ਤੇ ਨਹੀਂ ਆਈ ਕੋਈ ਪ੍ਰਤੀਕਰਮ। ਪੰਜਾਬ ਵਿੱਚ ਸੰਗਰੂਰ ਜ਼ਿਲ੍ਹੇ ਦੀ ਧੂਰੀ ਸੀਟ ਤੋਂ ਸਾਬਕਾ ਵਿਧਾਇਕ ਦਲਬੀਰ ਗੋਲਡੀ congress ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਿਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਿਲ ਕਰਵਾਇਆ। ਇਸ ਦਰਮਿਆਨ ਉਹਨਾਂ ਦੇ ਨਾਲ ਸਥਾਨਕ ਕੈਂਡੀਡੇਟ ਗੁਰਮੀਤ ਮੀਤ ਹੇਰ ਵੀ ਰਹੇ ਮੌਜੂਦ। ਦੱਸ ਦਈਏ ਕਿ ਸਾਲ ਵੀਹ ਸੌ ਸਤਾਰਾਂ ਦੇ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਦਲਬੀਰ ਗੋਲਡੀ ਧੂਰੀ ਸੀਟ ਤੋਂ ਆਮ ਆਦਮੀ ਪਾਰਟੀ ਦੇ ਜਸਵੀਰ ਸਿੰਘ ਜੱਸੀ ਨੂੰ ਹਰਾ ਕੇ ਬਣੇ ਸਨ ਵਿਧਾਇਕ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।